ਅੱਜ ਵਕਤ ਕਰੀਬ ਪੌਣੇ 7 ਵਜੇ ਜੋ ਪਿੰਡ ਕੈਲਾ ਵਿਖੇ ਜੋ ਧਰਮਕੋਟ ਖਾਣੇ ਦੇ ਨੇੜੇ ਪੈਂਦਾ ਹੈ ਉੱਥੇ ਇੱਕ ਭਰਪੂਰ ਸਿੰਘ ਨਾਮ ਦੇ ਵਿਅਕਤੀ ਦਾ ਜਿਹੜਾ ਕਤਲ ਹੈ ਉਹ ਇੱਕ ਸੋਨੀ ਨਾਮ ਦੇ ਇੰਦਰਜੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਜੋ ਉਹਨਾਂ ਦਾ ਗਵਾਂਡੀਓ ਦੇ ਵੱਲੋਂ ਕਰ ਦਿੱਤਾ ਗਿਆ ਸੋ ਇਹਨਾਂ ਦੀ ਵਜ੍ਹਾ ਰੰਝੀ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਜਿਹੜੇ ਪਰਿਵਾਰ ਦੇ ਵਿੱਚ ਇਸ ਨੂੰ ਭਰਪੂਰ ਸਿੰਘ ਨੂੰ ਲੱਗਦਾ ਸੀ ਕਿ ਇਹ ਤੇ ਜਿਹੜੇ ਐਟਸੀ ਡਿਫਰੈਂਸ਼ੀਏਸ਼ਨ ਨੇ ਉਸ ਦੀ ਘਰਵਾਲੀ ਦੇ ਨਾਲ ਇਸ ਕਰਕੇ ਉਹ ਇਸ ਨੂੰ ਰੋਕਦਾ ਸੀਗਾ ਅਤੇ ਉਹ ਐਸੋੜੇ ਸ਼ਾਮ ਨੂੰ ਆਇਆ ਉੱਥੇ ਦੀ ਸ਼ਰਾਬ ਵਗੈਰਾ ਪੀਤੀ ਹੋਈ ਸੀ ਉਸਨੇ ਆਪਣੇ ਲਾਇਸੈਂਸੀ ਜਿਹੜਾ ਰਵਲਵਰ ਤੇ 32 ਬੋਲ ਦੇ ਨਾਲ ਜਿਹੜਾ ਇਹਦੇ ਸਿਰ ਦੇ ਵਿੱਚ ਫਾਇਰ ਮਾਰੇ ਅਤੇ ਜਿਹੜੀ ਪ੍ਰਪੂਰ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਚੁੱਕੀ ਹੈ ਮਾਨ ਜੋਗੇ ਐਸਐਸਪੀ ਸਾਹਿਬ ਸ਼੍ਰੀ ਅਜੀਤ ਗਾਂਧੀ ਜੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਵੱਲੋਂ ਉਹਨਾਂ ਦੇ ਦਿਸਾਂ ਦੇ ਸਤੰਭਾਪਕ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਬਣਾ ਦਿੱਤੀਆਂ ਗਈਆਂ ਅਤੇ ਟੈਕਨੀਕਲ ਤਰੀਕੇ ਨਾਲ ਵੀ ਇਹਨੂੰ ਕਰ ਰਹੇ ਹਾਂ ਅਤੇ ਫੋਰੈਂਸਿਕ ਸਾਇੰਸ ਦੀ ਟੀਮ ਹੈ ਉਹ ਵੀ ਇੱਥੇ ਬੁਲਾਈ ਗਈ ਹੈ ਸੋ ਅਸੀਂ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰ ਲਾਂਗੇ ਤੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਰਣਗ ਦਿੱਤਾ ਕਰ ਲਿਆ ਜਾਊਗਾ। ਚੰਗੀ ਗੱਲ ਆਖਾਰਕ ਪਾਸਾ ਰੱਖ ਲਿਆ ਕਿਹੜਾ ਵਰਤਿਆ ਵਾਲਾ ਇਹ ਨੂੰ ਸਾਹਮਣਾ ਤੋਂ ਹੋਣਾ ਕੋਈ ਇਹਦੀ ਬਾਤ ਹੋਈ ਇਹ ਤਾਂ ਪਿਓ ਬਣ ਕੇ ਨਾ ਕੰਮ ਕਰਦਾ। लाश अंदर अंदर बंद किया है सर बिजी है जी हाँ ਸਰਨਾ ਗੱਲ ਹੈ ਸਰਨਾ ਗੱਲ ਕਰਨੀ ਸੀ ਰੁਕ ਜਾ ਰੁਕ ਜਾ ਲੈ ਠਹਿਰ ਕੇ ਬੰਦ ਕੀਤਾ ਲੈ ਸਾਰਾ ਨਮਨ ਰੁਕ ਤੂੰ ਤਾਂ ਕਹਿੰਦਾ ਮੈਂ ਤੇ ਜਾਣੀਗਾ ਝੂਠ ਹੀ ਬੋਲ ਲਈ